ਪਾਕਿਸਤਾਨ ਦੇ ਲਈ ਭਾਰਤ ਦੀ ਆਰਮੀ ਦੀ ਜਸੂਸੀ ਕਰਨ ਦੇ ਸ਼ੱਕ ਵਿੱਚ ਬਠਿੰਡਾ ਕੈਂਟ ਆਰਮੀ ਦੇ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਦੀ شناخت ਤਾਕੀਬ ਵਜੋਂ ਹੋਈ ਜੋ ਬਠਿੰਡਾ ਕੈਂਟ ਵਿੱਚ ਬਤੌਰ ਦਰਜੀ 2 ਸਾਲ ਤੋਂ ਕੰਮ ਕਰ ਰਿਹਾ ਸੀ ਮਾਮਲਾ ਤੋਂ ਅੱ কাল ਇੱਕ ਇਨਫੋਰਮੇਸ਼ਨ ਸਾਨੂੰ ਕੈਂਟ ਬਟੰਡਾ ਤੋਂ ਰੀਸੀਵ ਹੋਈ ਸੀਗੀ ਜਿਸ ਦੇ ਵਿੱਚ ਇੱਕ ਪਰਸਨ ਹੈ ਰਕੀਬ son of सलीम ਇਹ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਹੈ ਉਤਰਾਖੰਡ ਦਾ ਤੇ ਇਹਦੇ ਬਾਰੇ ਇਨਫੋਰਮੇਸ਼ਨ ਇਹ ਰੀਸੀਵ ਹੋਈ ਸੀਗੀ ਕਿ ਇਹ ਜਿਹੜਾ ਬੰਦਾ ਹੈਗਾ ਇਹਦੀ ਜਿਹੜੀ ਗਤੀਵਿਧੀਆਂ ਨੇ ਸ਼ੱਕੀ ਹੈਗੀਆਂ ਨੇ ਇਹਦੇ ਬਾਰੇ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾਵੇ ਸੋ ਉਸ ਬੰਦ ਦੇ ਵਿੱਚ ਜਿਹੜਾ ਹੈਗਾ ਅਸੀਂ ਮੁਕੱਤਬਾ ਨੰਬਰ 77 ਅੰਡਰ ਸੈਕਸ਼ਨ 152 ਬੀ ਐਨ ਐਸ थाना ਕੈਂਟ ਦੇ ਵਿੱਚ ਰਜਿਸਟਰ ਕਰ ਲਿਆ ਅਹ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਜੀ ਕਿ ਬੰਦਾ ਤੇ ਬੰਦੇ ਤੇ ਅਸੀਂ ਗ੍ਰਿਫਤਾਰੀ ਕਰਨ ਤੋਂ ਬਾਅਦ ਉਹ ਤੇ ਜਿਹੜੀ ਸਾਡੀ ਇੰਟਰੋਗੇਸ਼ਨ ਚੱਲ ਰਹੀ ਹੈ ਨਾਲ ਜਿਹੜਾ ਉਹਦੇ ਫੋਨ ਵਾਈਸ ਫੋਨਸ ਅਗੇ ਨੇ ਉਹ ਮੋਬਾਈਲ ਫੋਨ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹ ਫਰੈਂਸਿਕ ਵਾਸਤੇ ਜਿਹੜਾ ਹੈਗਾ ਫਰਦਰ ਉਹਦੀ ਐਨਾਲਿਸਿਸ ਕਰਵਾ ਰਹੇ ਹਾਂ ਅਹ ਇਹ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜੋ ਉਹਦੇ ਖਿਲਾਫ ਜੈ ਅਸੀਂ ਐਵੀਡੈਂਸ ਆਉਣਗੇ ਉਸ ਸੁਰਖਤ ਕਾਰਵਾਈ ਕੀਤੀ ਜਾਵੇਗੀ ਮੋਬਾਈਲ ਦੇ ਵਿੱਚ ਕੁਝ ਮਿਲੇ ਵੀ ਜੀ ਚੱਕੀ ਦੇ ਵਿੱਚ ਅੱਜ ਜਿਹੜੇ ਮੋਬਾਈਲਸ ਅਗੇ ਨੇ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹਨੂੰ ਫਰੈਂਸਿਕ ਐਨਾਲਿਸਿਸ ਵਾਸਤੇ ਭੇਜਿਆ ਹੋਇਆ ਉਹ ਡਾਟਾ ਰਿਕਵਰ ਹੋਣ ਤੋਂ ਬਾਅਦ ਜਿਹੜੀ ਹੈਗੀ ਫਰਦਰ ਐਕਸ਼ਨ ਲਿਆ ਜਾਊਗਾ ਕਿੰਨਾ ਤੇ ਲਿੰਕ ਦੇ ਵਿੱਚ ਸੀ ਪਾਕਿਸਤਾਨ ਨੂੰ ਬੀਕੀ ਜਿਹੜੇ ਕੁਝ ਨੰਬਰਸ ਹੈਗੇ ਆ ਉਹ ਨੰਬਰਾਂ ਦੀ ਜਿਹੜੀ ਹੈਗੀ ਵੈਰੀਫਿਕੇਸ਼ਨ ਕਰਨੀ ਬਾਕੀ ਕਿਉਂਕਿ ਜਿਨ੍ਹਾਂ ਨਾਲ ਇਹਨੇ ਗੱਲ ਕੀਤੀ ਸੀ ਦੋ ਤਿੰਨ ਕਾਲਸ ਆ ਗਈਆਂ ਨੇ ਸੋ ਸਾਰੇ ਨੰਬਰ ਜਿਹੜੇ ਹੈਗੇ ਨੇ ਅੰਡਰ ਵੈਰੀਫਿਕੇਸ਼ਨ ਹੈਗੇ ਨੇ ਫਿਲਹਾਲ ਜਿਹੜੇ ਹੈਗੀ ਅਸੀਂ ਮੁਕਦਮਾ ਅਦਰ ਰਜਿਸਟਰ ਕਰ ਲਿਆ ਥਾਣਾ ਕੈਂਟ ਦੇ ਵਿੱਚ ਤੇ ਇਹਦੀ ਮੁਕਦਮਾ ਦੀ ਤਸਕੀਰ ਜਿਹੜੀ ਹੈਗੀ ਸਟਾਰਟ ਕਰਤੀ ਹੈ ਪਿਛਲੇ ਦਿਨ ਵੀ ਇੱਕ ਇਸ ਤੋਂ ਪਹਿਲਾਂ ਫੜਾਇਆ ਗਿਆ ਸੀ ਉਹਦੇ ਵਿੱਚ ਕਿਸੇ ਨਾਲ ਕੋਈ ਆਇਆ ਉਹ ਨਵੀਂ ਉਹਦਾ ਜਿਹੜਾ ਮੋਬਾਈਲ ਹੈਗਾ ਉਹ ਅਸੀਂ ਉਹ ਫੋਰੈਂਸਿਕ ਅਨਾਲਿਸਿਸ ਵਾਸਤੇ ਭੇਜ ਦਿੱਤਾ ਸੀਗਾ ਉਹ ਜਦੋਂ ਸਾਡੇ ਰੀਸੀਵ ਹੋ ਗਿਆ ਡਾਟਾ ਉਹਨੂੰ ਅਨਾਲਿਸਿਸ ਕਰਕੇ ਉਹਦੇ ਵੀ ਅਸ ਪਰ ਲੌਕ ਕਾਰਵਾਈ ਕੀਤੀ ਜਾਵੇਗੀ ਸਰ ਇਹ ਕੰਮ ਹੰਡ ਕਰਦਾ ਸਰ ਇਹ ਵਿਅਕਤੀ ਇਹ ਬੇਸਿਕਲੀ ਜਿਹੜਾ ਹੈਗਾ ਅੰਦਰ ਦਰਜੀ ਦਾ ਕੰਮ ਕਰਦਾ 2 ਸਾਲ ਤੋਂ ਜਿਹੜਾ ਹੈਗਾ ਕੈਂਟ ਦੇ ਵਿੱਚ ਦਰਜੀ ਦਾ ਕੰਮ ਕਰ ਰਿਹਾ ਸੀਗਾ ਤੇ ਬੇਸਿਕਲੀ ਰੁੜਕੀ ਦੇ ਫੋਰੈਸਟ ਕੀਤਾ ਇਹ ਸਾਨੂੰ ਹੈਂਡਓਵਰ ਕੀਤਾ ਗਿਆ ਮਿਲਟਰੀ ਪੁਲਿਸ ਵੱਲੋਂ ਸਰ ਇਹ ਦੀ ਚੀਜ਼ ਹੋਰ ਚੀਜ਼ ਹੈ ਜਿੱਦਾਂ ਪਿਛਲਾ ਵੀ ਪੜਾਇਆ ਗਿਆ ਸੀ ਅੱਜ ਵੀ ਪੜਾਇਆ ਗਿਆ ਇਹ ਵੈਰੀਫਾਈ ਕੀਤਾ ਮਿਲਟਰੀ ਪੁਲਿਸ ਨੇ ਜਾਂ ਤੁਹਾਡੀ ਪੁਲਿਸ ਨੇ ਵੀ ਤੇ ਦੋਨਾਂ ਨੂੰ ਕਿਸਾ ਅਥਾਰਟੀ ਦੇ ਬੇਸਿਸ ਤੇ ਇੰਟਰੀ ਮਿਲੀ ਉਹ ਦੇਖੋ ਇਹਦੇ ਵਿੱਚ ਤਾਂ ਬੇਸਿਕਲੀ ਜਿੱਦਾਂ ਉਹ ਪਹਿਲਾ ਵਾਲਾ ਬੰਦਾ ਸੀਗਾ ਉਹਦੇ ਮਾਮੇ ਜਿਹੜੇ ਸੀਗੇ ਬੇਸਿਕਲੀ ਕਾਫੀ ਦਿਨੋਂ ਤੇ ਕੰਮ ਕਰਦੇ ਸੀਗੇ ਤੇ ਉਹਨਾਂ ਰੈਫਰੈਂਸ ਦੇ ਕੇ ਜਿਹੜਾ ਹੈਗਾ ਅੰਦਰ ਇਹਦੇ ਕੰਮ ਕਰਵਾਇਆ ਸੀਗਾ ਤੁਸੀਂ ਮਿਲਰਲੀ ਜਿਹੜਾ ਇਹ ਬੰਦਾ ਹੈਗਾ ਜਿਹੜਾ ਟੇਲਰ ਫੜਿਆ ਇਹ ਤੋਂ ਪਹਿਲਾਂ ਜਿਹੜਾ ਦੁਕਾਨ ਜਿਹੜੀ ਜਿੱਥੇ ਕੰਮ ਕਰ ਰਿਹਾ ਸੀਗਾ ਉੱਥੇ ਉਹਦਾ ਰਿਸ਼ਤੇਦਾਰ ਜਿਹੜਾ ਹੈਗਾ ਪਹਿਲਾਂ ਕੰਮ ਕਰਦਾ ਸੀਗਾ ਜੋ ਉਤਰਾਖੰਡ ਦਾ ਰਹਿਣ ਵਾਲਾ ਸੀਗਾ ਉਹਨੇ ਰੈਫਰ ਕਰਕੇ ਜਿਹੜਾ ਹੈਗਾ ਰੈਫਰੈਂਸ ਦੇ ਇਥੇ ਜਿਹੜੇ ਕੰਮ ਇਹਨੂੰ ਸ਼ੁਰੂ ਕਰਾਉਂਦੇ ਸੀ ਤੇ ਬੇਸਿਕਲੀ ਆਪ ਚੱਲਿਆ ਗਿਆ ਸੀਗਾ ਮੇਨਲੀ ਜਿਹੜਾ ਹੈਗਾ ਜਿਵੇਂ ਕੋਈ ਰਿਸ਼ਤੇਦਾਰ ਹੈਗਾ ਜਾਂ ਕਿਸੇ ਦੇ ਰੈਫਰੈਂਸ ਦੀ ਬੰਦਾ ਜਿਹੜਾ ਹੈਗਾ ਉਹਨੂੰ ਆਪਣੇ ਕੰਮ ਵਾਸਤੇ ਰੱਖਦੇ ਆ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟ